ਇੱਕ ਦਿਨ ਗੱਲ ਹੋ ਜਾਂਦੀ ਹੈ ਕਿ ਬੀਜੇਪੀ ਦੇ ਨਾਲ ਸਮਝੌਤਾ ਹੋ ਰਿਹਾ, ਕੋਈ ਹੈ ਉਮੀਦ?
ਦੇਖੋ, ਸਮਝੌਤਾ ਤਾਂ ਦੋਨੇ ਪਾਰਟੀਆਂ ਨੇ ਕਰਨਾ। ਇਧਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਪਤਾ ਵੀ ਹੋਣਾ ਹੈ, ਨਹੀਂ ਹੋਣਾ। ਉਹਨਾਂ ਨੇ ਕਰਨਾ ਹੈ। ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ, ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ। ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੋਣਾ। ਉਧਰ ਦੋ ਬੰਦੇ ਨੇ, ਮੋਦੀ ਸਾਹਿਬ ਤੇ ਸ਼ਾਹ ਜੀ, ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ, ਉਹ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ। ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ, ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਮਤਭੇਦ ਨੇ ਉਹ ਨਿਬੜ ਗਏ ਤੇ ਬੈਠ ਕੇ ਹੋ ਗਈ। ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ। ਅਸੀਂ ਪਹਿਲਾਂ ਵੀ ਬਹੁਤ ਇਕੱਠਿਆਂ ਨੇ ਰਾਜ ਕੀਤਾ ਹੈ। 67 ਚ ਅਸੀਂ ਇਕੱਠਿਆਂ ਨੇ ਰਾਜ ਕੀਤਾ, 77 ਚ ਅਸੀਂ ਇਕੱਠਿਆਂ ਨੇ ਰਾਜ ਕੀਤਾ, 97 ਚ ਕੀਤਾ, 7 ਚ ਕੀਤਾ, 12 ਚ ਕੀਤਾ। ਵਧੀਆ ਰਾਜ ਚੱਲਿਆ, ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਬੀਜੇਪੀ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਮਿਲੇ।
ਇੱਕ ਦਿਨ ਗੱਲ ਹੋ ਜਾਂਦੀ ਹੈ ਕਿ ਬੀਜੇਪੀ ਦੇ ਨਾਲ ਸਮਝੌਤਾ ਹੋ ਰਿਹਾ, ਕੋਈ ਹੈ ਉਮੀਦ?
ਦੇਖੋ, ਸਮਝੌਤਾ ਤਾਂ ਦੋਨੇ ਪਾਰਟੀਆਂ ਨੇ ਕਰਨਾ। ਇਧਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਪਤਾ ਵੀ ਹੋਣਾ ਹੈ, ਨਹੀਂ ਹੋਣਾ, ਉਹਨਾਂ ਨੇ ਕਰਨਾ ਹੈ। ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ, ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ। ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੋਣਾ।
ਪਾਰਟੀ 'ਚ ਚੰਗਾ ਸਥਾਨ ਰੱਖਦੇ ਹੋ ਕਿ ਤੁਸੀਂ ਚਾਹੁੰਦੇ ਹੋ ਵੀ ਸਮਝੌਤਾ ਹੋਵੇ?
ਨਹੀਂ, ਸੁਣ ਲਓ ਨਾ ਗੱਲ ਮੇਰੀ। ਮੈਂ ਉਹੀ ਗੱਲ ਤੇ ਆਉਂਦਾ ਸੀ, ਤੁਸੀਂ ਕਾਹਲੀ ਕਿਉਂ ਕਰਦੇ? ਉਹ ਉਹਨਾਂ ਨੇ ਗੱਲ, ਉਧਰ ਦੋ ਬੰਦੇ ਨੇ, ਮੋਦੀ ਸਾਹਿਬ ਤੇ ਸ਼ਾਹ ਜੀ, ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ, ਉਹ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ। ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ, ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਮਤਭੇਦ ਨੇ ਉਹ ਨਿਬੜ ਗਏ ਤੇ ਬੈਠ ਕੇ ਹੋ ਗਈ। ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ। ਅਸੀਂ ਪਹਿਲਾਂ ਵੀ ਬਹੁਤ ਇਕੱਠਿਆਂ ਨੇ ਰਾਜ ਕੀਤਾ ਹੈ। 67 ਚ ਅਸੀਂ ਇਕੱਠਿਆਂ ਨੇ ਰਾਜ ਕੀਤਾ, 77 ਚ ਅਸੀਂ ਇਕੱਠਿਆਂ ਨੇ ਰਾਜ ਕੀਤਾ, 97 ਚ ਕੀਤਾ, 7 ਚ ਕੀਤਾ, 12 ਚ ਕੀਤਾ। ਵਧੀਆ ਰਾਜ ਚੱਲਿਆ, ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਬੀਜੇਪੀ ਅਕਾਲੀ ਦਲ ਦੀ ਗਵਰਨਮੈਂਟ ਵੇਲੇ ਮਿਲੇ। ਫਿਰ ਮੇਰੀ ਇੱਕ ਆਪਣੀ ਸੋਚ ਹੈ, ਪਾਰਟੀ ਦਾ ਸਾਰਿਆਂ ਪਤਾ ਹੀ ਹੈ ਸਰ, ਸੈਂਟਰ ਬਿਨਾਂ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ, ਸੈਂਟਰ ਬਿਨਾਂ ਕੋਈ ਸੂਬੇ ਦੀ ਸਰਕਾਰਾਂ ਨੂੰ ਚੱਲਣਾ ਬਹੁਤ ਔਖਾ ਹੈ, ਕਿਉਂਕਿ ਸਾਰੀਆਂ ਪਾਵਰਾਂ ਸੈਂਟਰ ਹੌਲੀ ਹੌਲੀ ਆਪਣੇ ਕੋਲੇ ਲੈ ਗਏ, ਚਾਹੇ ਕਿਸੇ ਦਾ, ਚਾਹੇ ਪਹਿਲਾਂ ਕਾਂਗਰਸ ਵਾਲੇ ਲੈ ਗਏ ਬਹੁਤੀਆਂ ਪਾਵਰਾਂ ਕੱਢ ਕੇ, ਕੁਛ ਇਹ ਵੀ ਲੈ ਗਏ, ਹੁਣ ਵਾਲੇ ਵੀ ਲੈ ਗਏ ਸਾਰੀਆਂ। ਹੁਣ ਅੱਜ ਹੈਲਥ ਡਿਪਾਰਟਮੈਂਟ ਹੈ, ਐਜੂਕੇਸ਼ਨ ਹੈ, ਰੂਰਲ ਡਿਵੈਲਪਮੈਂਟ ਹੈ, ਸ਼ਹਿਰ ਵਾਲਾ ਅਰਬਨ ਡਿਵੈਲਪਮੈਂਟ ਹੈ, ਸਾਰੀਆਂ ਪਾਵਰਾਂ ਦੇ ਪੈਸੇ ਉੱਥੋਂ ਆਉਂਦੇ ਨੇ। ਵਿੱਚ ਹਿੱਸੇ ਰੱਖੀ ਬੈਠੇ ਨੇ, ਇੰਨੇ ਫੰਡ ਪਾਓ, ਇੰਨਾ ਤੁਹਾਨੂੰ ਮਿਲੂ, ਇੰਨੇ ਪਾਓ, ਇੰਨਾ ਤੁਹਾਨੂੰ ਮਿਲੂ। ਉਹ ਸਾਰੀਆਂ ਹੀ ਪਾਵਰਾਂ ਜ਼ਿਆਦਾ ਉਹਨਾਂ ਕੋਲੇ ਆ। ਉਹਨਾਂ ਸਟੇਟਾਂ ਨੂੰ ਕੱਲੀਆਂ ਨੂੰ ਚੱਲਣ ਜੋਗਾ ਸੈਂਟਰ ਦੀਆਂ ਪਾਰਟੀਆਂ ਨੇ ਛੱਡਿਆ ਹੀ ਨਹੀਂ ਹੈਗਾ। ਸੋ ਹਾਂ, ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਤਾਂ ਜੇ ਹੈਗਾ ਫਾਇਦਾ। ਸਾਡੇ ਕੋਲ ਉਹਨਾਂ ਨਾਲ ਜ਼ਿਆਦਾ ਮਤਭੇਦ ਵੀ ਹੈ ਨਹੀਂ, ਇਹੋ ਜਿਹੇ ਨਿੱਕੇ ਮੋਟੇ ਮਤਭੇਦ ਹੈ, ਉਹ ਠੀਕ ਹੋ ਜਾਣਗੇ। ਗੱਲ ਮੇਰੀ ਨਹੀਂ, ਗੱਲ ਤੁਸੀਂ ਬੀਜੇਪੀ ਉੱਤੋਂ ਸਾਰੇ ਬੋਲਦੇ ਆ ਨਾ ਵੀ ਨਹੀਂ ਕਰਨਾ ਅਸੀਂ ਕਹਿੰਦੇ, ਤੁਸੀਂ ਇਕੱਲੇ ਬੀਜੇਪੀ ਦੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਟੈਲੀਫੋਨ ਕਰ ਦਿਓ ਤੁਸੀਂ, ਜਿਹਨੂੰ ਮਰਜ਼ੀ, ਉਹ ਕਹਿਣਗੇ ਹੋਣਾ ਚਾਹੀਦਾ ਯਾਰ ਫਾਇਦਾ, ਫਿਰ ਅਸੀਂ ਜਿੱਤ ਜਾਵਾਂਗੇ ਜੇ ਹੋ ਜਾਊਗਾ। ਇਕੱਲੇ ਨਹੀਂ ਸੀ ਜਿੱਤਦੇ, ਉਹ ਵੀ ਕਹਿਣ। ਇਵੇਂ ਸਾਡੇ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਕਰ ਲਓ, ਜਿੰਨੇ ਬੈਠੇ ਆ ਸਾਹਮਣੇ ਤਾਂ ਨਹੀਂ ਬੋਲਣਗੇ, ਇਕੱਲੇ ਇਕੱਲੇ ਨੂੰ ਕਰ ਲਿਓ ਜਿਹਨੂੰ ਮਰਜ਼ੀ, ਇਹ ਵੀ ਕਹਿਣਗੇ ਹੋ ਜੇ ਜਿੰਨੀ ਮਰਜ਼ੀ ਹੋਣ ਚ।